ਸਾਰਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਸੂਈਆਂ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਅੰਦਰ ਥੋੜਾ ਹਨੇਰਾ ਵਾ, ਬਾਹਰ ਤੁਹਾਨੂੰ ਚੰਗੀ ਤਰ੍ਹਾਂ ਤੋਰ ਕੇ ਦਿਖਾਵਾਂਗੇ। ਵੀਡੀਓ ਐਂਡ ਤੱਕ ਵੇਖਿਓ ਜ਼ਰੂਰ। ਦੋਵੇਂ ਸੂਈਆਂ ਸਵਾਈਆਂ ਵਾ ਤੇ ਬਾਕੀ ਇੱਥੇ ਆਓ, ਆਪਣੀਆਂ ਚਵਾਈ ਕਰੋ, ਤਸੱਲੀ ਕਰੋ, ਪਾਸ ਕਰਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਆਪਣੇ ਨਾਲ ਵੀ।
ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਜਾਫਰਕੋਟ ਵੀਰ ਜੀ।
ਤੇ ਪਿੰਡ ਜਾਫਰਕੋਟ ਹਨ। ਠੀਕ ਹੈ।
ਹਾਂਜੀ
ਬੰਨੀਆਂ ਚਾਰ ਜੇ, ਪੌਣੀਆਂ ਦੋ ਹੀ ਆ?
ਹਾਂਜੀ, ਇਹ ਦੋ ਹੀ ਜੋੜੀ ਵੇਚਣੀ ਹੈ, ਆ ਵੀ ਮੱਝ ਘਰੇ ਲਾਤੀ ਹੈ।
ਅੱਛਾ, ਘਰੇ ਲਾ ਤੇ।
ਹਾਂਜੀ, ਇਹਦੀ ਜਗ੍ਹਾ ਆਹ ਝੋਟੀ ਦੇ ਦੇਣੀ ਵੀਰ ਜੀ, ਇਹ ਘਰੇ ਲਾਈ ਹੋਈ ਹੈ।
ਪਹਿਲਾਂ ਆਹ ਝੋਟੀ ਘਰੇ ਲਾਈ ਸੀ ਹਨਾ, ਤੇ ਹੁਣ ਆਹ ਘਰੇ ਲਾ ਲਈ।
ਪਹਿਲਾਂ ਇਹ ਝੋਟੀ ਘਰੇ ਲਾਈ ਸੀ, ਹੁਣ ਆਹ ਇਹਦੇ ਕੋਲ ਦੁੱਧ ਜਿਹੜਾ ਕੰਡੇ ਵਾਲਾ ਬਣਾ ਦੇਣਾ ਨਾ ਮੈਦਾਨ 'ਚ ਖੜ ਕੇ ਸਤਾਰਾਂ ਕਿਲੋ ਹੋਊਗਾ।
ਕਿੰਨਾ ਦੁੱਧ ਉਤਰਾਂ ਦੇ ਕੋਲ ਨੀਲੀ ਦੀ ਕੋ? ਅੱਛਾ, ਸਤਾਰਾਂ ਲੀਟਰ ਹੈਗਾ ਇਹਦੇ ਕੋਲ,
ਜਿਹੜਾ ਕਹਿਣ ਦੀ ਅਗਲਾ ਉਹਦੀ ਸਤਾਰਾਂ ਕਿਲੋ ਬਣਾ ਦਾਂਗੇ।
ਤੇ ਹੁਣ ਘਰੇ ਲਾ ਲਈ ਹੈ ਹਨਾ।
ਇਹ ਘਰੇ ਲਾਤੀ ਵੀਰ ਜੀ।
ਤੇ ਉਹ ਜਿਹੜੀ ਗਾਂ ਲਾਈ ਘਰੇ, ਉਹਦੇ ਕੋਲ ਕਿੰਨਾ?
ਲੰਡੀ ਹੁਣ ਬੱਤੀ ਤੇਤੀ ਤੇ ਚੱਲਣ ਦੀ ਆ ਦੁੱਧ।
ਤੇਤੀ ਲੀਟਰ ਤੇ ਚੱਲਣ ਦੀ ਲੰਡੀ ਗਾਂ ਹਨਾ।
ਹਾਂਜੀ, ਉਹ ਵੀ ਘਰੇ ਲਾਤੀ ਹੈ।
ਠੀਕ ਆ।
ਦੋ ਚੰਗੇ ਡੰਗਰ ਤਾਂ ਤੁਹਾਨੂੰ ਪਤਾ ਜ਼ਰੂਰੀ ਚਾਹੀਦੇ ਚਾਹੀਦੇ ਉਹਨਾਂ ਨੂੰ।
ਹਾਂਜੀ ਹਾਂਜੀ, ਇਹ ਵੀ ਚਲੋ ਘਰ ਦਾ ਸਰਕਲ ਚੱਲਦਾ ਰਹਿੰਦਾ ਵਾ, ਕੋਈ ਚਾਰ ਪੈਸੇ ਡੇਅਰੀ ਤੋਂ ਵੀ ਤੁਰੇ ਆਉਂਦੇ ਆ ਹਨਾ।
ਹਾਂਜੀ ਹਾਂਜੀ, ਤੇ ਬਾਕੀ ਆਪਣੇ ਗਾਵਾਂ ਵਾਹਵਾ ਸੀ, ਬਾਕੀ ਵੇਚ ਵੀ ਦਿੱਤੀਆਂ ਤੇ ਉਹ ਝੋਟੀ ਰਾਤੀ ਆਈ ਹੈ।
ਬਾਕੀ ਮਾਲ ਵੇਚ ਗਿਆ ਹਨਾ। ਅੱਛਾ, ਉਹ ਰਾਤੀ ਆਈ ਤੇ ਉਤਰਾ ਝੋਟੀ ਘਰੇ ਲਾਈ ਸੀ ਤੇ ਅੱਜ ਵੇਚ ਦੇਣੀ ਆ।
ਹਾਂਜੀ, ਆਹ ਘਰ ਦੀ ਝੋਟੀ ਜੀ। ਹਾਂਜੀ, ਇਹ ਮੂੰਹ ਚਾਰ ਦੰਦ, ਸੂਈ ਨੂੰ ਇਹਨੂੰ ਦੋ ਮਹੀਨੇ ਹੋ ਗਏ ਜੀ।
ਤੇ ਇਹਦੇ ਅੱਛਾ, ਬੱਚਾ ਇਹਦਾ ਤਿੰਨ ਮਹੀਨੇ ਹੋ ਗਏ ਜੇ।
ਨਹੀਂ, ਤੇ ਤਿੰਨ ਮਹੀਨੇ। ਹਾਂਜੀ, ਕੱਟੀ ਕੱਟੀ ਮਗਰੀ
ਆਹ ਕੱਟਾ ਕੱਟੀ ਜੇ, ਪਲੀ ਪਲੋਸੀ ਕੱਟੀ ਜੇ ਮਗਰ,
ਜੇ ਕੱਟੀ
ਤੇ ਮਗਰ ਇਹ ਆ ਵੀ ਕੱਟੀ ਚੰਗੀ ਆ ਹਨਾ।
ਮਗਰ ਕੱਟੀ ਵੀ ਜੀ ਚੰਗੀ, ਜੇ ਕਿਸੇ ਨੇ ਕੱਟੀ ਛੱਡਣੀ ਹੋਊਗੀ ਤੇ ਦਸ ਹਜ਼ਾਰ ਦੀ ਕੱਟੀ ਰੱਖ ਲਾਂਗੇ ਵੀਰ ਜੀ, ਦਸ ਹਜ਼ਾਰ ਦੀ ਰੱਖ ਲਾਂਗੇ।
ਹਾਂਜੀ। ਅੱਛਾ, ਦਸ ਹਜ਼ਾਰ ਦੀ ਕੱਟੀ ਕੱਟੀ ਰੱਖ ਲਓਗੇ।
ਉਹ ਤਰ੍ਹਾਂ ਮਿਲਦੀ ਕੱਟੀ ਤੇ ਹੁਣ ਵੀਰ ਜੀ।
ਅੱਛਾ, ਪਰ ਇਹ ਆ ਵੀ ਕੱਟੀ ਜਿਹਨੇ ਤਿਆਰ ਕਰਨੀ ਆ ਗਾਂ, ਉਹਦੇ ਲਈ ਚੰਗੀ।
ਹਾਂਜੀ, ਸਾਂਭੀ ਹੈ ਵੀਰ ਜੀ, ਦੁੱਧ ਪੀਂਦੀ ਹੈ ਜੇ ਪੂਰੀ। ਵੇਖੋ ਇੱਥੇ ਹਨੇਰਾ ਜਿਹਾ ਥੋੜਾ ਜਿਹਾ, ਅੱਗ ਕੱਟੀ ਪਲੀ ਪੂਰੀ ਵੀਰ।
ਇਹ ਵੀਰ ਜੀ ਉਹਨਾਂ ਨੇ ਆਪ ਹੀ ਦੁੱਧ ਪਿਆ ਇਹਨਾਂ ਸਾਰਾ ਆ, ਮਤਲਬ ਤਾਜ਼ੀ ਲਿਆਂਦੀ ਸੀ ਉਦੋਂ ਤੇ ਫਿਰ ਘਰੇ ਲਾ ਲਈ ਸੀ। ਤੇ ਬਿਲਕੁਲ ਜਦੋਂ ਤਾਜ਼ੀ ਸੂਈ ਸੀ ਉਦੋਂ ਇਹਨੇ ਦੁੱਧ ਕਿੰਨਾ ਕੁ ਕੱਢਿਆ ਸੀ ਉਸ ਤਰ੍ਹਾਂ
ਇਹਨੇ ਦੁੱਧ ਵੀ ਜੀ ਇਹਦੇ ਤੇਰਾਂ ਚੌਦਾਂ ਕਿਲੋ ਠੰਡਾ ਕਰਕੇ ਵੀਰ ਜੀ।
ਪਹਿਲੇ ਸੂਈ?
ਮੈਂ ਪਹਿਲਾਂ ਨੇ ਆ ਜੀ।
ਤੇ ਹੁਣ ਕਿੰਨਾ ਆ?
ਹੁਣ ਇਹਦੇ ਕੋਲ ਵੀ ਜੀ ਸੱਤ ਕਿਲੋ ਹੋਊਗਾ ਦੁੱਧ।
ਅੱਛਾ, ਹੁਣ ਸੱਤ ਲੀਟਰ ਹੈ।
ਹਾਂਜੀ,
ਤੇ ਗਾੜੀ ਟੀਕਾ ਭਰਾਤਾ ਇਹਨੂੰ?
ਗਾੜੀ ਵੀ ਜੀ ਨੂੰ ਟੀਕਾ ਭਰਾਇਆ ਸਟਾਰ ਦਾ, ਇਹਦਾ ਰਿਕਾਰਡ ਹੈਗਾ ਵੀ ਜੀ ਸਾਰਾ ਹੀ।
ਅੱਛਾ, ਠੀਕ ਆ। ਉਸ ਤਰ੍ਹਾਂ ਵੀਰ ਜੀ ਹੋਣੀ ਕਹਿੰਦੇ ਸੀ ਵੀ ਇਹ ਘਰੇ ਰੱਖਣੀ ਸੀ ਗਾਂ ਵੀ ਅਗਲਾ ਸੂਆ ਵੀ, ਤੇ ਤਾਈਓ ਕੱਟੀ ਵੀ ਚੰਗੀ ਪਾਲਣ ਦੇ ਸੀ ਤੇ ਗਾੜੀ ਟੀਕਾ ਵੀ ਚੰਗਾ ਭਰਾਇਆ ਸੀ। ਤੇ ਫਿਰ ਹੁਣ ਉਹ ਨੀਲੀ ਦੀ ਮੱਝ ਘਰੇ ਲਾ ਲਈ ਆ। ਇੱਕ ਥਣ ਮਗਰੋਂ ਥੋੜਾ ਚੁੱਕਦੀ ਆ, ਉਹਦੇ ਵੀ ਬਾਰੇ ਪੁੱਛ ਲੈਂਦੇ ਆ।
ਮਗਰਲੇ ਥਾਂ 'ਚ ਥੋੜੀਆਂ ਜਿਹੀਆਂ ਧਾਰਾਂ ਘੱਟ ਆ ਵੀਰ ਜੀ।
ਧਾਰਾ ਘੱਟ ਮਗਰਲੇ ਥਣ 'ਚ।
ਹਾਂਜੀ,
ਉਸ ਤਰ੍ਹਾਂ ਝੋਟੀ ਸੋਹਣੀ ਫੱਬਦੀ ਆ। ਬਾਕੀ ਅਜੇ ਦੁਪਹਿਰ ਦਾ ਟਾਈਮ ਆ। ਚਵਾਈ ਹੋਈ ਵੀਰ ਜੀ ਇਹਨਾਂ ਦੀ?
ਇਹਦੀ ਚਵਾਈ ਹੋਈ ਵੀਰ ਜੀ।
ਉਹ ਬਾਕੀ ਤੁਸੀਂ ਦੇਖ ਸਕਦੇ ਜੀ। ਇੱਧਰਲਾ ਵੈਸੇ ਹੀ ਅਗਲੇ ਥਣ ਦਾ ਸਾਈਜ਼ ਉਸ ਤਰ੍ਹਾਂ ਵੀ ਵੱਡਾ ਵਾ ਥੋੜ੍ਹਾ ਜਿਹਾ।
ਹਾਂਜੀ ਵੀਰ ਜੀ, ਫਰਕ ਹੈਗਾ ਥਣ ਚ, ਅੱਧਾ ਥਣ ਹੈ ਵੀਰ ਜੀ ਮੰਨ ਕੇ ਚੱਲੀਏ।
ਠੀਕ ਹੈ ਜੀ।
ਹਾਂਜੀ।
ਤੇ ਮੁੱਲ ਫਿਰ?
ਮੁੱਲ ਦੇ ਦਈਏ ਪਚਾਸੀ ਹਜ਼ਾਰ ਦੀ ਜੀ।
ਨਹੀਂ, ਪਚਾਸੀ ਹਜ਼ਾਰ ਦੀ ਤੇ ਜ਼ਿਆਦਾ ਹੋ ਜਾਣੀ ਜੀ।
ਹਾਂਜੀ।
ਉਸ ਤਰ੍ਹਾਂ ਇਹ ਆ ਵੀ ਚਲੋ ਝੋਟੀ ਚੰਗੀ ਆ।
ਝੋਟੀ ਗਾਂ ਵੀ ਬਣੀ ਆ ਬਾਕੀ ਇਹਨੂੰ ਅੱਜ ਇੱਕ ਮਹੀਨਾ ਦੇ ਵੀਹ ਦਿਨ ਟੀਕਾ ਭਰਾਈ ਨੂੰ ਹੋ ਗਏ ਵੀਰ ਜੀ।
ਅੱਛਾ, ਠੀਕ ਆ।
ਹਾਂਜੀ।
ਕਿੰਨੇ ਦੀ ਫਿਰ ਜੱਸ ਨੂੰ ਕਰਨੀ ਹੈ?
ਅੱਸੀ ਦੀ ਦੇ ਦਈਏ।
ਪਝੱਤਰ ਹਜ਼ਾਰ ਦੀ ਦੇ ਦਿਓ।
ਹਾਂਜੀ।
ਪਝੱਤਰ ਹਜ਼ਾਰ ਦੀ।
ਪਝੱਤਰ ਹਜ਼ਾਰ ਦੀ ਦੇ ਦਾਂਗੇ ਜੀ, ਹੋਰ ਮਾਨਤਾਨ ਕਰ ਦਾਂਗੇ।
ਹਾਂਜੀ। ਕੋਈ ਫੋਨ ਲਾਊਗਾ ਤੇ ਮੌਕੇ ਤੇ ਹੋ ਜਾ।
ਉਹ ਫੋਨ ਲਾਵੇ, ਪਤਾ ਨਹੀਂ ਕਿੱਥੇ ਹੋਏ ਨੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੀ ਇਹ ਦੂਸਰੀ ਮੱਝ ਉਹ ਵੀ ਤੋਰ ਦਿਓ ਇੱਕ ਵਾਰੀ, ਫੇਰ ਹੀ ਉਹਦੇ ਬਾਰੇ ਦੱਸ।
ਇਹ ਤਾਜੀ ਸੂਈ ਵੀ ਜੀ।
ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਅੱਜ ਚੌਥਾ ਦਿਨ, ਇਹਦੇ ਮਗਰ ਕੱਟੀ ਹੈ ਜੀ।
ਚੌਥਾ ਦਿਨ। ਇਹਦੇ ਮਗਰ ਵੀ ਕੱਟੀ ਆ। ਇਹਦੇ ਮਗਰ ਵੀ ਕੱਟੀ ਚੰਗੀ ਆ।
ਇਹਦੀ ਇਹਦੀ ਵੀ ਚਵਾਈ ਹੋਈ ਵੀ ਜੀ।
ਇਹਦੀ ਵੀ ਚਵਾਈ ਜਿਹੜੀ ਹੋਈ ਆ। ਬਾਕੀ ਟਾਈਮ ਦੁਪਹਿਰ ਦਾ ਵਾ, ਚਲੋ ਉਸ ਹਿਸਾਬ ਨਾਲ ਜਿੰਨਾ ਕੁ ਹੈਗੀਆਂ ਬਣ ਗਈਆਂ ਫਿਰ। ਇੱਕ ਮਿੰਟ ਰੋਕਦਾ, ਇੱਥੋਂ ਚੰਗੀ ਤਰ੍ਹਾਂ ਦਿਖਾ ਦਈਏ। ਆਹ ਦੇਖ ਸਕਦੇ, ਘੁਮਾ ਦਿਓ ਇੱਕ ਵਾਰੀ ਫੇਰ ਇੱਧਰ ਨੂੰ।
ਲੈ ਜੀ ਜੀ।
ਲੈ ਜਾਓ। ਇੱਕ ਮਿੰਟ ਰੁਕ ਗਿਆ, ਥਣ ਇਹਦੇ ਦਿਖਾ ਦਈਏ। ਆਹ ਦੇਖ ਸਕਦੇ ਥਣ ਇਹਦੇ ਚੰਗੇ ਗੈਪ ਗੈਪ ਤੇ ਦੂਰ ਦੂਰ ਥਣ ਲੱਗਾ, ਜਿਸ ਤਰ੍ਹਾਂ ਕਹਿੰਦੇ ਹੁੰਦੇ ਫੁੱਟ ਫੁੱਟ ਤੇ ਥਣ ਲੱਗੇ ਆ, ਉਸ ਹਿਸਾਬ ਨਾਲ ਜਿਸ ਤਰ੍ਹਾਂ ਥਣ ਆ ਪੂਰਾ ਦੂਰ ਦੂਰ ਜਿਹੜਾ ਥਣ ਆ, ਤੇ ਅਗਲੇ ਪਿਛਲੇ ਥਣ ਇੱਕੋ ਜਿਹੇ ਹੀ ਆ। ਬਾਕੀ ਥੱਲਿਓਂ ਚੰਗੀ ਭਰੀ ਆ। ਤੇ ਆਹ ਵਾਲੀ ਕੱਟੀ ਜੀ, ਨੀਲੀ ਦੀ ਕੱਟੀ ਇਹਦੇ ਮਗਰ।
ਕੱਟੀ ਹੈ ਜੇ ਤਾਜੀ ਵੀ ਜੀ, ਕੂਲਾ ਬੱਚਾ।
ਪਿਛਲੇ ਪੈਰ ਵੀ ਇਹਦੇ ਚਿੱਟੇ ਆ, ਮੱਥਾ ਵੀ ਚਿੱਟਾ, ਪੂਛ ਵੀ ਚਿੱਟੀ ਜਿਸ ਤਰ੍ਹਾਂ ਹੁੰਦੀ। ਤੇ ਦੱਸ ਦਿਓ ਇਹਦੇ ਬਾਰੇ ਵੀ।
ਇਹ ਇੱਕ ਪੰਦਰਾਂ ਦੀ ਦੇ ਦਈਏ ਜੀ।
ਕਰਦੀ ਹੈ ਥੋੜ੍ਹਾ ਬਹੁਤਾ ਮਾਨਤਾਨ।
ਆਹ ਕੱਲ ਸ਼ਾਮਾਂ ਦੀ ਇਹਦੀ ਵੀਡੀਓ ਵਿੱਚ ਜੀ ਹੁਣ ਚਵਾਈ ਹੋਈ, ਇੱਕ ਡੰਗਰ ਬਣਿਆ ਹੋਵੇ ਨਾ ਸੋਹਣਾ ਲੱਗਦਾ ਜੀ।
ਹਾਂਜੀ। ਆ ਕੱਲ੍ਹ ਸ਼ਾਮ ਦੀ ਵੀਡੀਓ ਜਦੋਂ ਤਿਆਰ ਹੋਈ ਸ਼ਾਮ ਤੱਕ ਇਸ ਤਰ੍ਹਾਂ ਹੀ ਫੇਰ ਬਣ ਜੂਗੀ।
ਕੱਲ ਸ਼ਾਮ ਦੀ ਇਸ ਤਰ੍ਹਾਂ ਹੀ ਵੀਰ ਜੀ ਫੇਰ ਬਣੂਗੀ ਸ਼ਾਮਾਂ ਨੂੰ।
ਤੇ ਉਸ ਤਰ੍ਹਾਂ ਦੁੱਧ ਕਿੰਨਾ ਕੁ ਕੱਢੀ ਜਾਊਗੀ?
ਦੁੱਧ ਦੇ ਵਿੱਚ ਬਹੁਤਾ ਨਹੀਂ ਆਉਂਦਾ, ਮੈਂ ਤੇਰਾਂ ਚੌਦਾਂ ਕਿਲੋ ਚਵਾ ਜੂ ਆਰਾਮ ਨਾਲ। ਹੁਣ ਦਸ ਕਿਲੋ ਬੋਲਾ ਹੋਊਗਾ ਖੁੱਲ੍ਹਾ ਹੀ ਠੰਡਾ ਕਰ।
ਅੱਛਾ। ਅੱਛਾ, ਕਿੰਨਾ ਦੁੱਧ ਫਿਰ, ਉਹ ਕਿੰਨਾ ਮੁੱਲ ਰੱਖਣਾ ਇਹਦਾ?
ਹਾਂਜੀ। ਇੱਕ ਪੰਦਰਾਂ ਦੇ ਦਈਏ ਜੀ।
ਹੋਰ ਕਰਦੀ ਹੈ ਮਨ, ਕਰਦੀ ਹੈ ਥੋੜ੍ਹਾ ਬਹੁਤਾ।
ਹਾਂਜੀ। ਇੱਕ ਸੱਤ ਦੀ ਦੇ ਦਾਂਗੇ ਜੀ।
ਠੀਕ ਹੈ।
ਹਾਂਜੀ।
ਕੋਈ ਫੋਨ ਲਾਊਗਾ ਤੇ ਉਹਨੇ ਇੱਕ ਹੀ ਮਾਨਤਾ ਨਾਲ ਹੋਰ ਹੋ ਜਾਊਗਾ ਮੌਕੇ 'ਤੇ, ਹੈ ਨਾ?
ਫੋਨ ਲਾਵੇ ਕੋਈ, ਪਤਾ ਨਹੀਂ ਮਾਨਤਾਨ ਹੋਰ ਕਰ ਦਾਂਗੇ ਵੀਰ ਜੀ।
ਠੀਕ ਹੈ ਜੀ। ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰੇ ਤੇ ਆਪਣੀਆਂ ਚੋ ਚਵਾ ਕੇ ਤੇ ਤੇ ਪਾਸ ਕਰਕੇ ਖੜਨਾ ਜੀ।
ਚੋ ਚਵਾ ਕੇ ਖੜਨ ਵੀਰ ਜੀ।
ਠੀਕ ਹੈ ਜੀ।